ਕਾਲ ਤੋਂ ਆਏ ਨੇ ਬਾਹਰ ਕਿਸਾਨ ਆਗੂਆਂ ਦਾ ਵੱਡਾ ਜਥਾ ਢੱਲੇਵਾਲ ਦਾ ਸਵਾਗਤ ਕਰਨ ਦੇ ਲਈ ਪਹੁੰਚਾ ਲੁਧਿਆਣਾ ਦੇ ਡੀ ਐਮ ਸੀ ਹਸਪਤਾਲ ਦੇ ਵਿੱਚ ਹਸਪਤਾਲ ਤੋਂ ਸਿੱਧਾ ਖਨੌਰੀ ਬਾਰਡਰ ਦੇ ਲਈ ਨਿਕਲੇ ਢੱਲੇਵਾਲ ਹਰਿਆਣਾ ਪੰਜਾਬ ਦੇ ਖਨੌਰੀ ਬਾਰਡਰ ਤੋਂ ਹਿਰਾਸਤ ਦੇ ਵਿੱਚ ਲਈ ਕਿਸਾਨ ਆਗੂ ਜਗਜੀਤ ਸਿੰਘ ਢੱਲੇਵਾਲ ਲੁਧਿਆਣਾ ਦੇ ਡੀ ਐਮ ਸੀ ਹਸਪਤਾਲ ਤੋਂ ਬਾਹਰ ਆ ਗਏ ਨੇ ਇਸ ਤੋਂ ਪਹਿਲਾਂ ਪੰਜਾਬ ਪੁਲਿਸ ਅਤੇ ਪ੍ਰਸ਼ਾਸਨ ਨੇ ਕਿਸਾਨ ਆਗੂਆਂ ਦੇ ਨਾਲ ਮੀਟਿੰਗ ਕੀਤੀ ਸੀ ਪੰਜਾਬ ਪੁਲਿਸ ਢੱਲੇਵਾਲ ਨੂੰ ਰਿਹਾ ਕਰਨ ਦੇ ਲਈ ਰਾਜ਼ੀ ਹੋ ਗਈ ਸੀ ਜਿਸ ਤੋਂ ਬਾਅਦ ਕਿਸਾਨ ਢੱਲੇਵਾਲ ਨੂੰ ਲੈਣ ਦੇ ਲਈ ਖਨੌਰੀ ਸਰਹੱਦ ਤੋਂ ਲੁਧਿਆਣਾ ਪਹੁੰਚੇ ਲੁਧਿਆਣਾ ਪਹੁੰਚ ਸਾਨਾ ਗੋਵਰ ਨੂੰ ਜਗਜੀਤ ਸਿੰਘ ਢੱਲੇਵਾਲੂ ਰਹਾ ਕਰਨ ਤੇ ਇਸ ਨੂੰ ਪੰਜਾਬ ਵਾਸੀਆਂ ਦੇ ਜਿੱਤ ਦੱਸਿਆ ਅਤੇ ਨਾਲ ਹੀ ਕਿਹਾ ਗਿਆ ਹੈ ਕਿ ਜਗਜੀਤ ਸਿੰਘ ਢੱਲੇਵਾਲ ਹਸਪਤਾਲ ਤੋਂ ਸਿੱਧਾ ਖਨੌਰੀ ਬਾਰਡਰ ਮੋਰਚੇ ਦੇ ਵਿੱਚ ਸ਼ਾਮਿਲ ਹੋਣ ਗਿਆ ਹਸਪਤਾਲ ਤੋਂ ਬਾਹਰ ਆਉਣ ਤੋਂ ਬਾਅਦ ਜਗਜੀਤ ਸਿੰਘ ਢੱਲੇਵਾਲ ਅਤੇ ਕਸਾਨਾ ਗੋਵਰ ਦੇ ਵੱਲੋਂ ਗੱਲਬਾਤ ਵੀ ਕੀਤੀ ਗਈ ਹੈ ਸੋ ਹਸਪਤਾਲ ਤੋਂ ਬਾਹਰ ਆਏ ਡੀਐਮਸੀ ਤੋਂ ਬਾਹਰ ਆਉਂਦੇ ਹੀ ਢੱਲੇਵਾਲ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਦੱਸਿਆ ਕਿ ਹਸਪਤਾਲ ਤੋਂ ਸਿੱਧਾ ਖਨੌਰੀ ਬਾਰਡਰ ਤੇ ਜਾ ਰਹੇ ਨੇ ਢੱਲੇਵਾਲ ਨਹੀਂ ਡਿਸਚਾਰਜ ਨਹੀਂ ਜੇ ਦਾਖਲ ਹੋਏ ਹੁੰਦੇ ਤਾਂ ਡਿਸਚਾਰਜ ਰਿਹਾ ਹੋ ਰਹੇ ਨਹੀਂ ਸਭ ਤੋਂ ਪਹਿਲੀ ਤਾਂ ਸਮਝਿਆ ਨਹੀਂ ਗੱਲ ਇਹ ਹੈ ਕਿ ਦੇਖੋ ਆਪਣੀ ਜਿਹੜੀ ਲੜਾਈ 13 ਫਰਵਰੀ ਤੋਂ ਸ਼ੁਰੂ ਹੋਈ ਉਹ ਲੜਾਈ ਹੈ ਉਹ ਯਾਰ ਇਹ ਕੋਣ ਹੈ ਸਾਡਾ ਸਾਡੇ ਦੇਸ਼ ਦਾ ਸਾਡੇ ਸਾਡੀ ਕਿਸਾਨੀ ਦੀ ਦਾ ਫਿਊਚਰ ਬਚਾਉਣ ਵਾਸਤੇ ਆ ਇਟਲੀ ਨਾਲ ਸਾਹਮਣੇ ਹੈ ਤਾਂ ਉਹ ਜਿਹੜੀ ਅਸੀਂ ਲੜਾਈ ਲੜ ਰਹੇ ਹਾਂ ਉਸ ਲੜਾਈ ਦੇ ਵਿੱਚ ਸ਼ਾਂਤਵੇਂ ਢੰਗ ਦੇ ਨਾਲ ਹਾਂਜੀ ਹਾਂ ਅੰਦੋਲਨ ਨੂੰ ਚਰਮ ਸੀਮਾ ਤੇ ਲਿਜਾਣ ਦਾ ਇੱਕੋ ਹੀ ਤਰੀਕਾ ਬਚਦਾ ਹੁੰਦਾ ਹੈ ਕਿ ਅਸੀਂ ਜਿਹੜੇ ਆਗੂ ਆ ਆਪਣੇ ਪੁਰਾਣਾਂ ਦੀ ਆਹੂਤੀ ਦੇਣ ਲਈ ਤਿਆਰੀ ਕਰੀਏ ਔਰ ਉਹ ਕੀਤੀ ਹਾਂਜੀ ਹਾਂਜੀ ਸਰਕਾਰ ਨੇ ਜਿਹੜਾ ਵੀ ਮਤਲਬ ਮੈਂ ਕਹੂੰਗਾ ਜੋ ਕੁਝ ਕੀਤਾ ਪੰਜਾਬ ਸਰਕਾਰ ਨੇ ਬਿਲਕੁਲ ਭਾਜਪਾ ਦੀ ਜਾਂ ਕਹਾ ਕੇਂਦਰ ਦੀ ਬੁੱਕਲ 'ਚ ਬਹਿ ਕੇ ਜੋ ਕੁਝ ਕੀਤਾ ਕੀਤਾ ਜਦੋਂ ਸਾਡੀ ਨੜਾਈ ਕੇਂਦਰ ਨਾਲ ਹੈ ਪੰਜਾਬ ਸਰਕਾਰ ਦਾ ਕੋਈ ਰੋਲਾ ਹੀ ਨਹੀਂ ਪੰਜਾਬ ਸਰਕਾਰ ਦਾ ਕੋਈ ਮਤਲਬ ਹੀ ਨਹੀਂ ਤੇ ਪੰਜਾਬ ਸਰਕਾਰ ਨੇ ਰਾਤ ਨੂੰ ਜਾ ਕੇ ਉੱਥੋਂ ਚੱਕਿਆ ਇੱਥੇ ਲਿਆ ਕੇ ਸਾਨੂੰ ਹਸਪੀਟਲ ਦੇ ਵਿੱਚ ਲੈ ਕੇ ਆਂਦਾ ਜਿਹੜੀ ਗੱਲ ਕਰਦੇ ਆਪਾਂ ਦਾਖਲ ਦੀ ਏਜੰਟੇਸ ਚਾਰਜ ਦੀ ਹੁਣ ਤੁਸੀਂ ਮੈਨੂੰ ਅੰਦਾਜ਼ਾ ਲਾ ਕੇ ਦੱਸਿਓ ਕਿ ਭਈ ਮੇਰੇ ਕੋਲ ਕੋਈ ਮੋਬਾਈਲ ਨਹੀਂ ਹੁਣ ਦਿੱਤਾ ਜਿੱਥੇ ਮੈਨੂੰ ਰੱਖਿਆ ਗਿਆ ਹਸਪਤਲ ਦੇ ਵਿੱਚ ਰੱਖਿਆ ਹਸਪਤਲ 'ਚ ਗਿਆ ਜੀ ਲੇਕਿਨ ਜਿੱਥੇ ਰੱਖਿਆ ਗਿਆ ਉਸ ਵਾਰਡ ਦੇ ਵਿੱਚ ਕਿਸੇ ਵੀ ਹੋਰ ਪੇਸ਼ੈਂਟ ਦੇ ਅਟੈਂਡੈਂਟ ਨੂੰ ਵੀ ਮੋਬਾਈਲ ਤੱਕ ਨਹੀਂ ਲਿਜਾਣ ਦਿੱਤਾ ਗਿਆ ਤਾਂ ਫਿਰ ਇਹਨੂੰ ਆਪਾਂ ਕੀ ਮੰਨਾਂਗੇ ਵੀ ਹਸਪਤਲ ਦੇ ਵਿੱਚ ਐਡਮਿਟ ਤਾਂ ਹੈ ਜਾਂ ਫਿਰ ਬੰਦ ਨਜ਼ਰਬੰਦ ਹੈ ਸਚਾਈ ਇਹ ਸੀਗਾ ਕਿ ਇੱਥੇ ਨਜ਼ਰਬੰਦ ਰੱਖਿਆ ਗਿਆ ਹੈ ਔਰ ਉਸ ਨਜ਼ਰਬੰਦ ਤੋਂ ਅੱਜ ਲੋਕਾਂ ਦੀ ਤਾਕਤ ਲੋਕਾਂ ਦੀ ਸ਼ਕਤੀ ਨੇ ਜਾਜ ਸਾਡੇ ਕਿਸਾਨਾਂ ਦੇ ਦਿਲ ਇਰਾਦੇ ਜਿੰਨੇ ਕੁ ਕਿਸਾਨਾਂ ਦਾ ਹੌਸਲਾ ਸੀ ਉਹਦੇ ਨਾਲ ਮੇਰਾ ਵੀ ਇਰਾਦਾ ਜਿਹੜਾ ਸੀ ਉਹ ਬਿਲਡ ਸੀ ਇਸ ਗੱਲ ਦੇ ਉੱਤੇ ਕਿ ਅਸੀਂ ਕਿਸੇ ਕੀਮਤ ਦੇ ਉੱਤੇ ਕੋਈ ਅੰਸ਼ਨ ਜਿਹੜਾ ਸਾਡਾ ਸ਼ੁਰੂ ਹੋ ਗਿਆ ਸੀ ਉਹਨੂੰ ਨਹੀਂ ਤੋੜਾਂਗੇ ਉਹ ਜਾਰੀ ਰਹੇਗਾ ਦੂਜੀ ਗੱਲ ਬਥੇਰੇ ਕੋਸ਼ਿਸ਼ ਕਰਦੇ ਰਹੇ ਕਿ ਤੁਹਾਨੂੰ ਟ੍ਰੀਟਮੈਂਟ ਦੇ ਦਈਏ ਜੀ ਤੁਹਾਡਾ ਬਲੱਡ ਪ੍ਰੈਸ਼ਰ ਚੈੱਕ ਕਰ ਲਈਏ ਜੀ ਤੁਹਾਡਾ ਬਲੱਡ ਲੈ ਲੀਏ ਤੁਹਾਡੇ ਟੈਸਟ ਕਰ ਲਈਏ ਜੀ ਤੁਹਾਡਾ ਫਲਾ ਕਰ ਲਈਏ ਝੋਕਾ ਕਰ ਲਈਏ ਲੇਕਿਨ ਮੇਰੀ ਇੱਕੋ ਗੱਲ ਸੀ ਕਿ ਦੇਖੋ ਅਸੀਂ ਜਦੋਂ ਲੜਾਈ ਜਿਹੜੀ ਲੜ ਰਹੇ ਹਾਂ ਅਸੀਂ ਆਪਦਾ ਫਿਊਚਰ ਬਚਾਉਣ ਦੀ ਲੜਾਈ ਲੜ ਰਹੇ ਹਾਂ ਔਰ ਜਿੰਨੀ ਤੱਕ ਜਿੰਨੀ ਦੇਰ ਤੱਕ ਸਾਡਾ ਫਿਊਚਰ ਸੇਫ ਨਹੀਂ ਹੁੰਦਾਗਾ ਉਨੀ ਦੇਰ ਤੱਕ ਸਾਡਾ ਹੁਣ ਜਿਉਣ ਵਾਸਤੇ ਕੋਈ ਸਟੈਪ ਚੱਕਣਾ ਉਹ ਉਚਿਤ ਨਹੀਂ ਹੈ ਔਰ ਉਹਦੇ ਜੋ ਅਸੀਂ ਦੇੜੇ ਇਰਾਦੇ ਦੇ ਨਾਲ ਇੱਥੇ ਨਾ ਕੋਈ ਕਿਸੇ ਕਿਸਮ ਦੀ ਟ੍ਰੀਟਮੈਂਟ ਨਾ ਕੋਈ ਚੈੱਕਅਪ ਨਾ ਕੁਝ ਨਹੀਂ ਔਰ ਪੁਲਿਸ ਦੀ ਕਸਟਡੀ ਚ ਰਹੇ ਆ ਤੁਸੀਂ ਦੇਖਿਆ ਹੋਵੇਗਾ ਤੁਹਾਨੂੰ ਕਿਹੜਾ ਕਿਸੇ ਕਿਸੇ ਪੱਤਰਕਾਰ ਨੂੰ ਨੇੜੇ ਜਾਣ ਦਿੱਤਾ ਜੇ ਮੈਂ ਦਾਖਲ ਹੁੰਦਾ ਤਾਂ ਮੇਰੇ ਕਹੜਾ ਬਹੁਤ سارے ਪੱਤਰਕਾਰ ਵੀ ਮੇਰੇ ਕੋਈ ਖਬਰ ਲੈਣ ਵਾਸਤੇ ਜਾ ਸਕਦੇ ਨੇ ਕੋਈ ਮੈਡੀਸਨ ਇਸ ਤਰ੍ਹਾਂ ਇਹਨਾਂ ਦਿਨਾਂ ਦੇ ਤੁਹਾਨੂੰ ਦਿੱਤੀ ਹੋਈ ਦੋ ਤਿੰਨ ਨਹੀਂ ਮੈਡੀਸਨ ਦਾ ਮਤਲਬ ਹੀ ਨਹੀਂ ਹੈ ਕੋਈ ਮੈਡੀਸਨ ਨਹੀਂ ਕੋਈ ਟੈਸਟ ਨਹੀਂ ਈਵਨ ਕੇ ਬਲੱਡ ਪ੍ਰੈਸ਼ਰ ਦਾ ਵੀ ਚੈੱਕ ਅਪ ਕਰਨਾ ਤਾਂ ਮਾਮੂਲੀ ਗੱਲ ਹੈ ਬਲੱਡ ਪ੍ਰੈਸ਼ਰ ਵੀ ਚੈੱਕ ਨਹੀਂ ਹੋਇਆ ਔਰ ਨਾ ਅਸੀਂ ਕਰਵਾਉਣਾ ਹੀ ਸੀ ਅਗਰ ਕਰਨ ਦੀ ਵੀ ਗੱਲ ਹੁੰਦੀ ਅਸੀਂ ਕਰਵਾਉਣਾ ਵੀ ਨਹੀਂ ਸੀਗਾ ਸਾਡਾ ਫੈਸਲਾ ਸੀਗਾ ਕਿ ਅਸੀਂ ਮਰਨ ਵਰਤ ਤੇ ਬੈਠਿਆ ਤੇ ਮਰਨ ਵਰਤ ਸਾਡਾ ਮਤਲਬ ਦੇਖੋ ਦੋ ਗੱਲਾਂ ਨੇ ਜਾਂ ਤਾਂ ਅਸੀਂ ਅਗਰ ਮਰਨ ਵਰਤ ਤੇ ਵੀ ਇਸ ਲੜਾਈ ਨਾਲ ਅਗਰ ਜਿੱਤ ਗਏ ਐਮਐਸਪੀ ਲੈ ਕੇ ਦੇਤੀ ਤਾਂ ਸਮਝ ਲਓ 100 ਸਾਲ ਘੱਟੋ ਘੱਟ 100 ਸਾਲ ਸਾਡੀ ਕਿਸਾਨੀ ਦੀ ਕਿਸਾਨ ਜਮਾਤ ਇਹ ਇੱਕ ਇਸ ਧਰਤੀ ਤੇ ਰਹੇਗਾ ਅਗਰ ਨਹੀਂ ਸਾਨੂੰ ਇਹ ਮਿਲਦਾ ਤੇ ਸਾਡੀ ਡੈਥ ਹੁੰਦੀ ਹੈ ਪਰ ਸਮਝ ਲਓ ਅੰਦੋਲਨ ਕਰਨ ਵਾਲੀ ਜਮਾਤ ਅੱਗੇ ਮਤਲਬ ਸਰਵਾਈਵ ਕਰਦੀ ਰਹੇਗੀ ਅੰਦੋਲਨ ਚੌਂਦਾ ਰਹੇਗਾ ਸੋ ਸਾਡਾ ਦੋਨੇ ਹੱਥੀ ਸਾਡੀ ਜਿੱਤ ਹੈ ਜੇ ਅਸੀਂ ਲੈ ਜਾਗੇ ਕੁਝ ਕਿਸਾਨਾਂ ਨੂੰ ਤਾਂ ਵੀ ਸਾਡੀ ਜਿੱਤ ਹੈ ਜੇ ਅਸੀਂ ਸ਼ਹਾਦਤ ਪਾ ਜਾਾਂਗੇ ਤਾਂ ਵੀ ਸਾਡਾ ਅੰਦੋਲਨ ਕਰਨ ਵਾਲਾ ਕਾਰਡ ਬਣਾਇਆ ਗਿਆ ਸੀ ਡੀ ਐਮ ਸੀ ਵੱਲੋਂ ਨਹੀਂ ਕੁਝ ਨਹੀਂ ਬਣਾਇਆ ਗਿਆ ਮੇਰਾ ਕਾਰਡ ਕੂੜੇ ਇੱਥੇ ਮੇਰਾ ਬੁਲੇਟਿਨ ਜਾਰੀ ਮੈਡੀਕਲ ਬੁਲੇਟਿਨ ਜਾਰੀ ਹੋਇਆ ਹੈ ਪੁਲਿਸ ਵੱਲੋਂ ਡੀ ਐਮ ਸੀ ਵੱਲੋਂ ਜਾਰੀ ਕੀਤਾ ਗਿਆ ਹੈ ਐਮ ਸੀ ਵੱਲੋਂ ਦੇਖੋ ਜਿਹੜਾ ਮੈਡੀਕਲ ਬੁਲੇਟਿਨ ਜਾਰੀ ਕਰਨਾ ਉਹਨਾਂ ਨੇ ਕੀ ਦੱਸਿਆ ਫਿਰ ਮੈਡੀਕਲ ਦੇ ਵਿੱਚ ਕੀ ਲੱਭਿਆ ਮੇਰੇ ਮੈਡੀਕਲ ਚ ਸੋ ਕਹਿੰਦੇ ਠੀਕ ਹੈ ਜੀ ਦੱਲੋ ਸਾਹਿਬ ਬਾ ਡੱਲੇ ਵਾਲ ਸਭ ਠੀਕ ਹੈ ਉਹਨਾਂ ਨੂੰ ਮੇਰੇ ਮੇਰੇ ਸਾਹਮਣੇ ਲਿਆਓ ਇੱਕ ਵੀ ਇਹਨਾਂ ਦਾ ਸੁਪਰਡੈਂਟ ਨੂੰ ਲਿਆਓ ਕਿ ਵੀ ਮੇਰਾ ਮੈਡੀਕਲ ਦਾ ਕਰਿਆ ਕੀ ਤੁਸੀਂ ਕੀ ਮੇਰਾ ਤੁਸੀਂ ਬੀਬੀ ਚੈੱਕ ਕੀਤਾ ਕੀ ਤੁਸੀਂ ਮੇਰਾ ਬਲੱਡ ਲੈ ਕੇ ਕੋਈ ਟੈਸਟ ਕੀਤੇ ਕੀ ਮੇਰੀ ਸ਼ੂਗਰ ਚੈੱਕ ਕੀਤੀ ਕਿਹੜੀ ਕੀਤੀ ਹੈ ਅੱਛਾ ਕਿਹਨਾ ਹਾਲਾਤਾਂ ਚੰਦਰ ਰੱਖਿਆ ਸਭ ਤੋਂ ਵੱਡਾ ਹਾਲਾਤਾਂ ਦੀ ਗੱਲ ਇਹ ਹੈ ਕਿ ਬਾਰ-ਬਾਰ ਇਹ ਗੱਲ ਆਉਂਦੀ ਰਹੀ ਹੈ ਕਿ ਤੁਸੀਂ ਜੀ ਅੰਕਸ਼ਨ ਛੱਡ ਦਿਓ ਤਾਂ ਮੇਰੇ ਵੱਲੋਂ ਇਹ ਸਿਗੀ ਗੱਲ ਕਿ ਜਿਹੜੀ ਸਾਡੀ ਲੜਾਈ ਆ ਉਹ ਜਾਰੀ ਹੈ ਅੰਕਸ਼ਨ ਛੱਡਣ ਦਾ ਤਾਂ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ ਪਹਿਲੀ ਗੱਲ ਦੂਜੀ ਗੱਲ ਹੈ ਕਿ ਜਿਹੜੀ ਮਤਲਬ ਸਭ ਤੋਂ ਮਾੜੀ ਗੱਲ ਹੁੰਦੀ ਰਹੀ ਉਹ ਮੈਂ ਉਹ ਤੁਹਾਡੇ ਪਹਿਲਾਂ ਹੀ ਲਿਆ ਚੁੱਕਿਆ ਧਿਆਨ 'ਚ ਕਿ ਜਿਹੜੇ ਵਿਚਾਰੇ ਮਤਲਬ ਹੋਰ ਪੇਸ਼ੈਂਟ ਸੀਗੇ ਉਹਨਾਂ ਪੇਸ਼ੈਂਟਾਂ ਦੇ ਜਿਹੜੇ ਟੈਂਡੈਂਟ ਹੈ ਉਹਨਾਂ ਨੂੰ ਉਹਨਾਂ ਨੂੰ ਵੀ ਮੋਬਾਈਲ ਆਪਦੇ ਆਪਦੇ ਪੇਸ਼ੈਂਟ ਕੋਲੇ ਵੀ ਲਿਜਾਣਾ ਅਲਾਉ ਨਹੀਂ ਸੀ ਤੇ ਜੇ ਇੰਨਾ ਕੁਝ ਹੈ ਤਾਂ ਸਮਝੋ ਕਿ ਇਹ ਕੋਈ ਆਪਾ ਮਤਲਬ ਕਿਸੇ ਹਸਪੀਟਲ ਦੇ ਇੱਕ ਉਹਨਾਂ ਦਾ ਬਹਾਨਾ ਹੈ ਕਿ ਅਸੀਂ ਚੈੱਕਅਪ ਕਰਨ ਵਾਸਤੇ ਲਿਆਂਦਾ ਉਸ ਹਕੀਕਤ ਗੱਲ ਇਹ ਸੀਗੀ ਕਿ ਉਹਨਾਂ ਨੇ ਉੱਥੋਂ ਚੱਕ ਕੇ ਸਾਡੇ ਇਸ ਅੰਦੋਲਨ ਨੂੰ ਡੈਮੇਜ ਕਰਨ ਦੀ ਕੋਸ਼ਿਸ਼ ਕੀਤੀ ਸੀ ਔਰ ਇਹ ਮੈਂ ਕਹੂੰਗਾ ਕਿ ਪੰਜਾਬ ਸਰਕਾਰ ਨੇ ਬਿਲਕੁਲ ਭਾਜਪਾ ਜੱਲਵਾ ਸਰ ਅੱਜ